ਲੜਕਾ ਬੱਸ ਦੇ ਨੀਚੇ ਆ ਗਿਆ। ਜਦੋਂ ਸਹਾਰਾ ਟੀਮ ਉੱਥੇ ਪਹੁੰਚੀ ਤੇ ਇੱਕ ਬੱਚੇ ਦੀ ਜਿਹੜੀ ਕਿ ਲੱਤ ਤੋਂ ਥੱਲੇ ਆ ਗਈ ਸੀ। ਪੀਆਰਟੀਸੀ ਬੱਸ ਜਿਹੜੀ ਕਿ ਬੱਸ ਸਟੈਂਡ ਤੋਂ ਬਾਹਰ ਨਿਕਲ ਰਹੀ ਸੀ, ਇਹ ਕਿਤੇ ਉੱਥੇ ਖੜਾ ਸੀ, ਡਿਵਾਈਡਰ ਡਿਵੂਡਰ ਤੋਂ ਕੁੱਦ ਕੱਦ ਗਿਆ ਤੇ ਇਹਦੀ ਬੱਸ ਦੇ ਥੱਲੇ ਲੱਤ ਆ ਗਈ। ਲੱਤ ਜਿਹੜੀ ਕਿ ਇਹਦੀ ਅੱਡ ਹੋ ਗਈ ਹੈ। ਸਿਵਲ ਹਸਪਤਾਲ ਬਠਿੰਡਾ ਵਿੱਚ ਲਿਆਂਦਾ, ਜਿਹਦਾ ਉਪਚਾਰ ਚੱਲ ਰਿਹਾ ਹੈ। ਉਹ ਇਹਦਾ ਪੂਰੇ ਪੇਪਰ ਦੇਣ ਆਇਆ ਸੀ ਕੋਈ ਬੈਂਕ ਦਾ ਵਿਚਾਰਾ, ਤੇ ਹੈ ਬਾਹਰ ਦਾ ਇਹ, ਹਨੂੰਮਾਨਗੜ੍ਹ ਗੰਨੀ ਦਾ।
ਇੱਥੋਂ ਜਾ ਕੇ ਇਹ ਬੰਦਾ ਹੋ ਉੱਥੋਂ ਆਉਂਦਾ ਸੀ ਗੱਡੀ ਲਈ। ਅਸੀਂ ਆਖਿਆ ਤੂੰ ਪਰਾਂ ਨੂੰ ਰੱਖ, ਇੱਧਰ ਨਾ ਕਰ ਗੱਡੀ ਨੂੰ। ਔਰ ਬਾਈ ਨਹੀਂ ਨਹੀਂ ਨਹੀਂ, ਆਏ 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 ਕਰਦੇ ਕਰਦੇ ਉਹ ਮੁੰਡੇ ਐਂ ਐਂ ਚੜਨ ਲੱਗਿਆ, ਉਹ ਲੱਤ ਥੱਲੇ ਆ ਗਈ। ਅਸੀਂ ਆਖਿਆ ਵੀ ਤੂੰ ਬਾਈ ਨੂੰ ਉਹ ਖਿੱਚ ਲਿਆ ਸੀ, ਪਰ ਉਹ ਬੰਦੇ ਨੇ ਪਰਵਾਹ ਨਹੀਂ ਮੰਨੀ, ਡਰਾਈਵਰ ਨੇ ਬਾਈ ਕੋਈ ਪਰਵਾਹ ਨਹੀਂ ਮੰਨੀ, ਕੋਈ ਉਹਨੇ ਗੱਲ ਨਹੀਂ ਕੀਤੀ ਸਾਡੇ ਨਾਲ। ਹੈ ਬੰਦਾ ਬਚਾ ਲਿਆ ਕਿ ਰਾਹ ਲੱਤ ਵੱਢੀ ਹੋਈ ਹੈ। ਵੱਢੀ ਗਈ? ਹਾਂ, ਲ- ਲੱਤ ਵੱਢੀ ਗਈ ਉਹਨੇ। ਪਰ ਉਹਨੇ ਕੋਈ ਡਰਾਈਵਰ ਨੇ ਗੱਲ ਨਹੀਂ ਸੁਣੀ ਸਾਡੀ, ਉਹ ਬੰਦਾ ਉੱਤਰ ਕੇ ਬਾਰੀ ਲਾ ਕੇ ਭੱਜ ਗਿਆ ਬਾਈ।
ये सर एक्सीडेंट हो गया, बस वाले की लापरवाही थी, लापरवाही के कारण इनका एक्सीडेंट हो गया। ये पीछे से आके बस वाले ने पीछे से टक्कर लगाई है।
कहाँ से आए आप लोग?
हनुमानगढ़ जिले से, गांव बरूसरी है, भाई कुलदीप का हमारा दोस्त है।
ਇੱਥੇ ਕਹਾਂ क्या
यहाँ पेपर देने के लिए आए थे, डी आर ए में एग्जाम थे।
ਨਾ ਕੋਈ ਪੁਲਿਸ ਆਈ ਇੱਥੇ ਚੌਂਕ ਤੇ, ਊਂ ਤਾਂ ਇੰਨੀ ਪੁਲਿਸ ਖੜੀ ਰਹਿੰਦੀ ਆ, ਇੱਥੇ ਕੋਈ ਪੁਲਿਸ ਵੀ ਨਹੀਂ ਆਈ।
ਨਾ ਕੋਈ ਪੀਆਰਟੀਸੀ ਦਾ ਸਟਾਫ ਹੈ, ਕੋਈ ਸਟਾਫ ਨਹੀਂ ਆਇਆ ਬਾਈ ਇਹਨਾਂ ਦਾ।
ਇੱਥੇ ਬੱਸ ਅੱਡੇ ਤੇ ਇੰਨੇ ਅਧਿਕਾਰੀ ਸੀ, ਸਾਰੇ ਸੀਗੇ ਮੌਜੂਦ।
ਅਸਲੀ ਹਾਂ ਕੀ ਹੋਇਆ
ਬੱਸ ਅੱਡੇ ਦੇ ਅਧਿਕਾਰੀਆਂ ਨੂੰ ਤਾਂ ਪਤਾ ਸੀ ਵੀ ਇੱਥੇ ਪੁਲਿਸ ਖੜੀ ਆ, ਦੱਸ ਤਾਂ ਸਕਦੇ ਆ।
ਬਾਈ ਇੱਥੇ ਇੱਕ ਮੁੰਡਾ ਸੀ, ਲੜਕਾ ਸੀਗਾ, ਇੱਥੋਂ ਆ ਰਿਹਾ ਸੀ ਡਰਾ- ਬੱਸ ਦੇ, ਉਹ ਆਖੀ ਜਾਂਦੇ ਬ੍ਰੇਕ ਫੇਲ ਆ, ਪਰ ਬ੍ਰੇਕ ਫੇਲ ਹੈ ਨਹੀਂ ਸੀਗੇ ਜੀ।
ਕੋਈ ਇੱਥੇ ਪ੍ਰਸ਼ਾਸਨ ਵੀ ਨਹੀਂ ਆਇਆ ਵੇਖਣ।
ਡਰਾਈਵਰ ਦੇ ਕੰਨ ਨੂੰ ਫੋਨ ਲੱਗਿਆ ਸੀਗਾ।
ਹੁਣ ਕੀ ਕਰੇ ਬੰਦਾ?
ਅਸੀਂ ਤਿੰਨ ਚਾਰ ਮੁੰਡੇ ਸੀਗੇ ਜਿਹੜੇ ਭੱਜ ਕੇ ਕੁਛ ਇੱਧਰ ਹੋ ਗਏ, ਤਿੰਨ ਚਾਰ ਜਣੇ ਉੱਤੇ ਸੀਗਾ, ਠੀਕ ਹੈ।
ਡਰਾਈਵਰ ਦੇ ਕੰਨ ਨੂੰ ਫੋਨ ਵੀ ਲੱਗਿਆ ਸੀ ਤੇ ਰੌਲਾ ਵੀ ਪਿੱਛੇ ਕੰਡਕਟਰ ਪਾਉਂਦੇ ਸੀ।
ਫੋਨ ਲੱਗਿਆ ਹੋਇਆ ਸੀ ਡਰਾਈਵਰ ਦੇ ਕੰਨ ਨੂੰ, ਉੱਤੋਂ ਉਹਦੇ ਅ, ਵੀ ਬ੍ਰੇਕ ਫੇਲ ਆ, ਬ੍ਰੇਕ ਫੇਲ ਹੈ ਨਹੀਂ ਸੀਗੇ।
ਉਹਨੂੰ ਪਤਾ ਵੀ ਜਦੋਂ ਬ੍ਰੇਕਾਂ ਹੈ ਨਹੀਂਗਾ, ਤੋਰੀ ਨਾ ਬੱਸ ਤੋਰੇਗਾ ਕਾਹਤੋਂ?
ਉਹਦੀ ਮੁੰਡੇ ਦੀ ਸਾਰੀ ਲੱਤ ਹੀ ਮਤਲਬ ਵੱਢੀ ਗਈ।
ਇੱਕ ਬੰਦੇ ਦੇ ਚੜੀ ਆ, ਪਰ ਬੰਦੇ ਭੱਜ ਕੇ ਪਾਸੇ ਹੋ ਗਏ।
ਕੋਈ ਇਹ- ਨਾ ਤਾਂ ਪੀਆਰਟੀਸੀ ਦਾ ਕੋਈ ਵੀ ਅਧਿਕਾਰੀ ਆਇਆ ਇੱਥੇ, ਨਾ ਕੋਈ ਪੰਜਾਬ ਪੁਲਿਸ ਦਾ ਆਇਆ।
ਜੇ ਛੇ ਸੱਤ ਬੰਦੇ ਸੀ, ਇੱਥੇ ਬੱਸ ਨਾ ਰੋਕੀ ਨਾ, ਤਾਂ ਅੱਗੇ ਉਹਨਾਂ ਨੇ ਦਸ ਬੰਦੇ ਮਾਰ ਦੇਣੇ।
ਪਹਿਲਾਂ ਉਹਨੂੰ ਅਸੀਂ ਆਪ ਆਟੋ ਰਿਕਸ਼ਾ ਦੇ ਉਹਨੂੰ ਸਰਕਾਰੀ ਹਸਪਤਾਲ ਵਿੱਚ ਭੇਜਿਆ।
ਜੀ ਜੀ ਕੀ ਕਾਰਨ ਹੋਇਆ ਸੀ, ਕੀ ਹੋਇਆ ਸੀ?
ਬਈ ਲੱਗਦਾ ਸੀਗਾ ਜਿਵੇਂ ਕੋਈ ਨਸ਼ਾ ਪੱਤਾ ਕੀਤਾ ਹੁੰਦਾ ਗਾ। ਪਹਿਲਾਂ ਅਸੀਂ ਗਏ, ਬੱਸ ਚੜ੍ਹੇ ਆ ਨਾ ਜਦੋਂ, ਕਹਿੰਦਾ ਅਗਲੀਆਂ ਸੀਟਾਂ ਤੇ ਤਾਂ ਬੰਦੇ ਆਉਣਗੇ, ਮ- ਬੈਠਣ ਨਹੀਂ ਦਿੱਤਾ, ਬੁੱਕ ਸੀਗੀਆਂ ਕਹਿੰਦਾ। ਉੱਥੋਂ ਕੰਨ ਤੇ ਫੋਨ ਲਾਇਆ ਹੋਇਆ ਸ਼ਾਇਦ ਕੋਈ ਉਹਦੀ ਸਵਾਰੀ ਆ ਰਹੀ ਸੀਗੀ, ਕੰਨ ਤੇ ਫੋਨ ਲਾਇਆ ਹੋਇਆ ਸੀਗਾ ਤੇ ਆਉਂਦੇ ਹੋਏ ਨੇ ਇੱਧਰ ਉਹ ਕਰਤਾ। ਮੁੰਡੇ ਦਾ ਪੈਰ ਵੱਢਿਆ ਗਿਆ ਨਾਲ ਦੀ ਨਾਲ ਸਾਰਾ ਇੱਥੋਂ।
ਲੜਕਾ ਬੱਸ ਦੇ ਨੀਚੇ ਆ ਗਿਆ। ਜਦੋਂ ਸਹਾਰਾ ਟੀਮ ਉੱਥੇ ਪਹੁੰਚੀ ਤੇ ਇੱਕ ਬੱਚੇ ਦੀ ਜਿਹੜੀ ਕਿ ਲੱਤ ਤੋਂ ਥੱਲੇ ਆ ਗਈ ਸੀ। ਪੀਆਰਟੀਸੀ ਬੱਸ ਜਿਹੜੀ ਕਿ ਬੱਸ ਸਟੈਂਡ ਤੋਂ ਬਾਹਰ ਨਿਕਲ ਰਹੀ ਸੀ, ਇਹ ਕਿਤੇ ਉੱਥੇ ਖੜਾ ਸੀ, ਡਿਵਾਈਡਰ ਡਿਵੂਡਰ ਤੋਂ ਕੁੱਦ ਕੱਦ ਗਿਆ ਤੇ ਇਹਦੀ ਬੱਸ ਦੇ ਥੱਲੇ ਲੱਤ ਆ ਗਈ। ਲੱਤ ਜਿਹੜੀ ਕਿ ਇਹਦੀ ਅੱਡ ਹੋ ਗਈ ਹੈ। ਸਿਵਲ ਹਸਪਤਾਲ ਬਠਿੰਡਾ ਵਿੱਚ ਲਿਆਂਦਾ, ਜਿਹਦਾ ਉਪਚਾਰ ਚੱਲ ਰਿਹਾ ਹੈ। ਉਹ ਇਹਦਾ ਪੂਰੇ ਪੇਪਰ ਦੇਣ ਆਇਆ ਸੀ ਕੋਈ ਬੈਂਕ ਦਾ ਵਿਚਾਰਾ, ਤੇ ਹੈ ਬਾਹਰ ਦਾ ਇਹ, ਹਨੂੰਮਾਨਗੜ੍ਹ ਗੰਨੀ ਦਾ।
ਇੱਥੋਂ ਜਾ ਕੇ ਇਹ ਬੰਦਾ ਹੋ ਉੱਥੋਂ ਆਉਂਦਾ ਸੀ ਗੱਡੀ ਲਈ। ਅਸੀਂ ਆਖਿਆ ਤੂੰ ਪਰਾਂ ਨੂੰ ਰੱਖ, ਇੱਧਰ ਨਾ ਕਰ ਗੱਡੀ ਨੂੰ। ਔਰ ਬਾਈ ਨਹੀਂ ਨਹੀਂ ਨਹੀਂ, ਆਏ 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 ਕਰਦੇ ਕਰਦੇ ਉਹ ਮੁੰਡੇ ਐਂ ਐਂ ਚੜਨ ਲੱਗਿਆ, ਉਹ ਲੱਤ ਥੱਲੇ ਆ ਗਈ। ਅਸੀਂ ਆਖਿਆ ਵੀ ਤੂੰ ਬਾਈ ਨੂੰ ਉਹ ਖਿੱਚ ਲਿਆ ਸੀ, ਪਰ ਉਹ ਬੰਦੇ ਨੇ ਪਰਵਾਹ ਨਹੀਂ ਮੰਨੀ, ਡਰਾਈਵਰ ਨੇ ਬਾਈ ਕੋਈ ਪਰਵਾਹ ਨਹੀਂ ਮੰਨੀ, ਕੋਈ ਉਹਨੇ ਗੱਲ ਨਹੀਂ ਕੀਤੀ ਸਾਡੇ ਨਾਲ।
ਬੰਦਾ ਬਚ ਗਿਆ?
ਹੈ?
ਬੰਦਾ ਬਚ ਗਿਆ?
ਬੰਦਾ ਬਚਾ ਲਿਆ ਕਿ ਆਹ ਲੱਤ ਵੱਢੀ ਹੋਈ ਹੈ।
ਵੱਢੀ ਗਈ?
ਹਾਂ, ਲ- ਲੱਤ ਵੱਢੀ ਗਈ ਉਹਦੀ। ਪਰ ਉਹਨੇ ਕੋਈ ਡਰਾਈਵਰ ਨੇ ਗੱਲ ਨਹੀਂ ਸੁਣੀ ਸਾਡੀ, ਉਹ ਬੰਦਾ ਉੱਤਰ ਕੇ ਬਾਰੀ ਲਾ ਕੇ ਭੱਜ ਗਿਆ।